ਤੁਸੀਂ ਇਸ ਕੋਠੀ ਦੀ ਰਜਿਸਟਰੀ ਮੇਰੇ ਨਾਮ ਕਰਾ ਦਿਓ, ਉਹ ਵੀ ਬਿਨਾਂ ਪੈਸੇ ਦਿੱਤਿਆਂ ਤੋਂ।
ਅੱਛਾ ਜੀ।
ਤੇ ਜਦੋਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦੇ ਉੱਤੇ ਝੂਠਾ ਕੇਸ ਦਬਾਅ ਬਣਾਉਣ ਵਾਸਤੇ ਦਰੀ ਚੋਰੀ ਦਾ ਤੇ ਪੱਖਾ ਚੋਰੀ ਦਾ ਕੇਸ ਬਣਾਤਾ, ਜਿਹਦੀ ਐਫ ਆਰ ਦੀ ਕਾਪੀ ਮੇਰੇ ਕੋਲ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ। ਜਦ ਕਿ ਹਰਪਾਲ ਸਿੰਘ ਪੰਨੂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਭਰਾ ਦੀ ਜਿਹੜੀ ਹੈ ਮੌਤ ਵੀ ਜਿਹੜੀ ਹੈਗੀ ਹੈ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੋਈ ਹੈ, ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਸੀ।
ਅੱਛਾ ਜੀ।
ਉਸ ਤੋਂ ਬਾਅਦ ਆਜੋ ਵੀ ਜਦੋਂ ਮੈਨੂੰ ਇਸ ਇਹਨਾਂ ਦੀਆਂ ਘਟਨਾਵਾਂ ਬਾਰੇ ਅਖਬਾਰਾਂ 'ਚ ਪੜ੍ਹਿਆ ਤਾਂ ਮੈਂ ਸਾਰੇ ਸੰਗਠਨ ਬਣਾ ਕੇ ਅਸੀਂ ਇਹਦੇ ਖਿਲਾਫ ਜਿਹੜੀਆਂ ਸਾਰੀਆਂ ਉਹ ਕਾਰਵਾਈ ਕੀਤੀਆਂ, ਅਫਸਰਾਂ ਨੂੰ ਸ਼ਿਕਾਇਤਾਂ ਕੀਤੀਆਂ। ਬਹੁਤ ਸਾਰੀਆਂ ਇਨਕੁਆਰੀਆਂ ਰਜਿੰਦਰਪਾਲ ਦੇ ਆਨੰਦ ਦੇ ਖਿਲਾਫ ਇਹਨਾਂ ਦੇ ਹਾਇਰ ਅਫਸਰਾਂ ਵੱਲੋਂ ਕੀਤੀ ਗਈਆਂ, ਜਿਹੜੀਆਂ ਸਾਰੀਆਂ ਹੀ ਇਨਕੁਆਰੀਆਂ ਰਜਿੰਦਰਪਾਲ ਆਨੰਦ ਦੇ ਖਿਲਾਫ ਸੀਨੀਅਰ ਅਫਸਰਾਂ ਨੇ ਕੀਤੀਆਂ ਤੇ ਉਹਨਾਂ ਦੇ ਵਿੱਚ ਇੱਕ।